ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਉਸ ਤੋਂ ਬਾਅਦ ਜਦੋਂ ਮਹਾਰਾਜ ਉਸ ਪਿੰਡ ਚੋਂ ਬਾਹਰ ਆਏ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਥੋੜ੍ਹਾ ਅੱਗਾਂ ਵੱਲ ਵਧੇ, ਤਿੰਨ ਮੀਲ ਦੂਰ ਜਾ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਗਾਂਹ ਲੰਘ ਗਏ ਤਾਂ ਇਸ ਸਥਾਨ ਦੇ ਉੱਤੇ ਬਾਬਾ ਅਜੀਤ ਸਿੰਘ ਜੀ ਦਾ ਨਾਮ ਹੈ। ਸੋ ਗੁਰਦੁਆਰਾ ਤੀਰ ਸਾਹਿਬ ਬਾ- ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵੱਡਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਇਸ ਸਥਾਨ ਦੇ ਉੱਤੇ ਜਿਹੜਾ ਕਿ ਮੁਗਲ ਫੌਜਾਂ ਨੂੰ ਰੋਕ ਕੇ ਖੜਾ ਸੀ। ਸੋ ਦਸਵੇਂ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਗਾਂਹ ਗਏ, ਉਹਨਾਂ ਨੇ ਸਿੰਘਾਂ ਨੂੰ ਬੁਲਾ ਕੇ ਪੁੱਛਿਆ ਵੀ ਪਿੱਛੇ ਕੌਣ ਜੰਗ ਕਰ ਰਿਹਾ ਹੈ? ਤਾਂ ਸਿੰਘਾਂ ਨੇ ਦੱਸਿਆ ਵੀ ਮਹਾਰਾਜ ਤੁਹਾਡਾ ਵੱਡਾ ਸਾਹਿਬਜ਼ਾਦਾ ਪਿੱਛੇ ਜਿਹੜਾ ਕਿ ਸ਼ਾਹੀ ਟਿੱਬੀ ਨਿਰਮੋਹਗੜ੍ਹ ਉੱਥੇ ਜੰਗ ਕਰ ਰਿਹਾ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਹਾ, ਭਾਈ ਉਹਦਾ ਜੰਗ ਕਰਨ ਦਾ ਇੱਥੇ ਜਿਹੜਾ ਕਿ ਕੋਈ ਮਕਸਦ ਨਹੀਂ, ਸੋ ਉਹਨੂੰ ਅੱਗਾਂ ਭੇਜੋ। ਤਾਂ ਭਾਈ ਉਦੇ ਸਿੰਘ ਜਿਹੜਾ ਕਿ ਖਾਲਸੇ ਪੰਥ ਦਾ ਸੈਨਾਪਤੀ ਸੀ, ਭਾਈ ਮਨੀ ਸਿੰਘ ਦਾ ਪੁੱਤਰ ਸੀ, ਉਸਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਨਮੁਖ ਹੋ ਕੇ ਮਹਾਰਾਜ ਨੂੰ ਕਿਹਾ ਵੀ ਮਹਾਰਾਜ ਮੈਨੂੰ ਆਗਿਆ ਦਿਓ ਤਾਂ ਕਿ ਮੈਂ ਜਾ ਕੇ ਮੁਗਲਾਂ ਦੀ ਜਿਨ੍ਹਾਂ ਨੇ ਕਸਮਾਂ ਤੋੜ ਕੇ ਸਾਡੇ ਤੇ ਹਮਲਾ ਕੀਤਾ ਉਹਨਾਂ ਦੀ ਸਫਾ ਵਿਛਾ ਸਕਾਂ। ਸੋ ਭਾਈ ਉਦੇ ਸਿੰਘ ਪੰਜਾਹ ਸੂਰਮੇ ਦਸਵੇਂ ਪਾਤਸ਼ਾਹ ਜੀ ਦੇ ਚਰਨਾਂ ਨੂੰ ਹੱਥ ਲੈ ਲਾ ਕੇ ਨਾਲ ਲੈ ਕਰਕੇ ਸ਼ਾਹੀ ਟਿੱਬੀ ਤੇ ਪਹੁੰਚੇ ਤਾਂ ਉਹਨਾਂ ਨੇ ਜੰਗ ਕੀਤੀ ਇਸ ਸਥਾਨ ਦੇ ਉੱਤੇ ਭਰ ਭਰ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਖਸ਼ੇ ਹੋਏ ਸ਼ਸਤਰ ਦਨਾਲੀਆਂ ਬਰੂਦ ਭਰ ਭਰ ਕੇ ਜੋ ਸੈਨਾ ਦੇ ਉੱਤੇ ਚਲਾਏ। ਸੋ ਦਸਵੇਂ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੋ ਹੁਕਮ ਸੁਣਾਇਆ ਸੀ ਬਾਬਾ ਅਜੀਤ ਸਿੰਘ ਜੀ ਨੂੰ, ਉਹਨਾਂ ਨੇ ਕਿਹਾ ਵੀ ਤੁਸੀਂ ਵਾਪਸ ਚਲੇ ਜਾਓ, ਮਹਾਰਾਜ ਦਾ ਹੁਕਮ ਹੈ। ਪਰ ਬਾਬਾ ਅਜੀਤ ਸਿੰਘ ਜੀ ਕਹਿੰਦੇ ਵੀ ਨਹੀਂ, ਮੈਂ ਜੰਗ ਕਰੂੰਗਾ। ਤਾਂ ਭਾਈ ਉਦੇ ਸਿੰਘ ਨੇ ਕਿਹਾ ਵੀ ਮਹਾਰਾਜ ਨੇ ਤੁਹਾਨੂੰ ਸਖਤੀ ਕਰਕੇ ਬੁਲਾਇਆ। ਤਾਂ ਬਾਅਦ ਵਿੱਚ ਭਾਈ ਉਦੇ ਸਿੰਘ ਜੀ ਇਸ ਸਥਾਨ ਤੇ ਪੰਜਾਹ ਸੂਰਮਿਆਂ ਦੇ ਨਾਲ ਭਾਰੀ ਜੰਗ ਕੀਤਾ। ਜਦੋਂ ਉਹਨਾਂ ਨੂੰ ਜੰਗ ਕਰਦੇ ਮੁਗਲਾਂ ਨੇ ਦੇਖਿਆ ਤਾਂ ਖਵਾਜਾ ਮਰਦੂਦ ਕਹਿੰਦਾ ਵੀ ਅੱਜ ਜਿਹੜਾ ਕਿ ਇਹਨੂੰ ਛੱਡਿਓ ਨਾ, ਜਿਹੜਾ ਗੁਰੂ ਕਈ ਸਾਲਾਂ ਤੋਂ ਦਿੱਲੀ ਦੀ ਸਲਤਨਤ ਨੂੰ ਦੁਖੀ ਕਰ ਰਿਹਾ ਹੈ, ਸੋ ਅੱਜ ਜੰਗ ਦੇ ਮੈਦਾਨ ਦੇ ਵਿੱਚ ਆ ਗਿਆ, ਸੋ ਸਾਰੇ ਇਹਨੂੰ ਰਲ ਕੇ ਇਕੱਠੇ ਹੋ ਕੇ ਫੜੋ। ਕਿਉਂਕਿ ਉਹਨਾਂ ਨੂੰ ਪਤਾ ਨਹੀਂ ਸੀ ਵੀ ਜਿਹੜਾ ਕਿ ਇਹ ਭਾਈ ਉਦੇ ਸਿੰਘ ਜੰਗ ਕਰ ਰਿਹਾ। ਉਹਨਾਂ ਨੂੰ ਇਦਾਂ ਲੱਗਿਆ ਵੀ ਜਿਸ ਤਰ੍ਹਾਂ ਇਹ ਤੀਰ ਛੱਡ ਰਿਹਾ, ਜੰਗ ਕਰ ਰਿਹਾ, ਵੀ ਜਿਹੜਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਜੰਗ ਦੇ ਵਿੱਚ ਆ ਗਏ। ਸੋ ਜਿਹੜੇ ਕਿ ਭਾਰੀ ਜੰਗ ਹੋਣ ਕਾਰਨ ਬਾਅਦ ਵਿੱਚ ਕਈ ਸੂਰਮਿਆਂ ਨੇ ਘੇਰ ਕੇ ਭਾਈ ਉਦੇ ਸਿੰਘ ਦੇ ਜਿਹੜੇ ਕਿ ਗੋਲੀਆਂ, ਤੀਰ, ਜਿਹੜੇ ਕਿ ਸ਼ਾਸਤਰ ਮਾਰੇ। ਸੋ ਬਾਅਦ ਵਿੱਚ ਮਰਨ ਸਥਲ ਤੇ ਗੋਲੀ ਲੱਗਣ ਦੇ ਕਾਰਨ ਦਸਵੇਂ ਪਾਤਸ਼ਾਹ ਜੀ ਦਾ ਭਾਈ ਉਦੇ ਸਿੰਘ ਇਸ ਸਥਾਨ ਤੇ ਪੰਜਾਹ ਸਿੰਘਾਂ ਦੇ ਨਾਲ ਸ਼ਹੀਦ ਹੋਇਆ, ਜਿਹਨੂੰ ਸ਼ਾਹੀ ਟਿੱਬੀ ਕਿਹਾ ਜਾਂਦਾ। ਸੋ ਮਹਾਰਾਜ ਨੇ ਭਾਈ ਉਦੇ ਸਿੰਘ ਬਾਰੇ ਸੌ ਸਾਖੀ ਦੇ ਵਿੱਚ ਬਚਨ ਕਰੇ ਆ। ਮਹਾਰਾਜ ਕਹਿੰਦੇ, ਉਦੇ ਸਿੰਘ ਕੀ ਕਰਨੀ ਭਾਲ, ਊਦੇ ਸਿੰਘ ਕੋ ਰੱਖਣਾ ਨਾਲ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਜਦੋਂ ਕੌਮ ਤੇ ਕੋਈ ਵਿਖੜਾ ਸਮਾਂ ਆਵੇ, ਉਦੋਂ ਉਦੋਂ ਸਾਰੀ ਕੌਮ ਇਕੱਠੀ ਹੋ ਕੇ ਅਰਦਾਸ ਕਰੇ ਭਾਈ ਊਦੇ ਸਿੰਘ ਦੇ ਅੱਗੇ। ਮਹਾਰਾਜ ਨੇ ਬਚਨ ਕੀਤਾ ਵੀ ਚਾਰ ਵਾਰੀ ਤੈਨੂੰ ਪੰਥ ਖਾਲਸੇ ਦਾ ਬਾਦਸ਼ਾਹ ਬਣਾ ਕੇ ਦੁਨੀਆ ਤੇ ਤੋਰਾਂਗੇ। ਇਸ ਕਰਕੇ ਸਾਰੀ ਸੰਗਤ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਇਹ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੀ ਹੈ। ਸੋ ਸਾਰੀਆਂ ਸੰਗਤਾਂ ਨੂੰ ਭਾਈ ਇਹ ਦਰਸ਼ਨਾਂ ਤੇ ਜ਼ਰੂਰ ਦਰਸ਼ਨ ਕਰਨ ਆਉਣਾ ਚਾਹੀਦਾ। ਰਹੋ ਵਿਚਾਰ ਦੀਆਂ ਭੁੱਲਾਂ ਗੁਰਸੰਗਤ ਬਖਸ਼ਣਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।